ਆ ਜਾ ਆ ਜਾ ਆ ਜਾ ਆ ਜਾ। ਆ ਖੜਾ ਟਰੈਕਟਰ ਆਪਣਾ, ਇੱਕ ਖੜਾ ਉਹ ਕਰਮਾਂ ਵਾਲਾ। ਚਲੋ ਵੇਖੀਏ ਝੋਨੇ ਨੂੰ। ਹੁਣ ਵੇਖੀ ਧੁੱਪ ਲੱਗੀ ਤਾਂ ਮਾੜਾ ਜਿਹਾ ਲੈ ਚਲਕਦਾ ਜਾਂਦਾ ਜਿਵੇਂ ਹਨਾ, ਨਹੀਂ ਤਾਂ ਐ ਸੀ ਜਿਵੇਂ ਪਾਣੀ ਚੋਂ ਭਿੱਜੇ ਤਾਜ਼ਾ ਖਾਧਾ ਹੁੰਦਾ। ਪਤਾ ਨਹੀਂ ਰੇਟ ਰੂਟ ਕਿਵੇਂ ਬਈ ਯਾਰ।
ਪਤਾ ਨਹੀਂ ਭਰਾਵਾ, ਆਪਾਂ ਕਿਹੜਾ ਮੰਡੀ ਗਏ ਆ।
ਹੂੰ ਯਾਰ ਅੱਜ ਟਰੈਕਟਰ ਲੈ ਜਾਂਦੇ ਸੀ ਤਿੰਨ ਚਾਰ ਟਰਾਲੀਆਂ, ਮੈਂ ਤਾਂ ਹੀ ਗੱਲ ਕਰਦਾ ਸੀ ਵੀ ਨਾ ਜਾਂਦੀਆਂ ਸੀਗੀਆਂ। ਆਇਆ ਸੁੱਖਿਆ ਉਰਿਆ।
ਮੈਂ ਤੈਨੂੰ ਦੱਸਾਂ ਗੱਲ ਇੱਕ ਗੱਲ, ਇਹਨੂੰ ਪੱਲੜ ਵਿਛਾ ਕੇ ਨਾ ਐਂ ਇਹਨੂੰ ਇੱਧਰ ਨੂੰ ਪਲਟ ਲਈ।
ਹੂੰ ਹੂੰ ਹੈ ਨੂੰ ਹੋਰ ਐ ਨੂੰ ਪਲਟਦੀ ਹੈ ਨਾ, ਇਹ ਨਾਲ ਤਾਂ ਐ ਨੇੜ ਨੂੰ ਹੋ ਜੂ ਇੱਧਰ ਨੂੰ। ਇੱਧਰ ਉਂਗਲ ਆਏ ਨਹੀਂ ਪਿੱਛੇ। ਇਹਨੂੰ ਵੇਹਨਿਆ ਫਰੋਲ ਕੇ
ਜਮਾ ਓਏ ਖੱਟਾ ਖੱਟਾ ਨਿਕਲਦਾ ਓਏ।
ਹੈਂ। ਨਹੀਂ ਇੱਕ ਮਿੰਟ, ਆਪਣਾ ਲਾ ਕੇ ਨਾ ਇਹ ਤਾਂ ਨਾ ਇੱਥੇ ਉੱਡਦੀ ਹੁੰਦੀ ਆ ਉਹ ਕੀ ਉੱਡਦੀ ਦੇਵ, ਹਲਦੀ।
ਹਲਦੀ ਜੀ।
ਹਲਦੀ ਵੀ ਨਹੀਂ, ਉਹ ਹੁੰਦੀ ਆ ਯਾਰ, ਹਾਂ ਮਹਿੰਦੀ।
ਮਹਿੰਦੀ ਜੀ।
ਆ ਵੇਖੀ ਬਿੱਠਾਂ ਜਿਹੀਆਂ ਦਾ ਉਹ ਬਣਦੀਆਂ।
ਨਹੀਂ, ਇਹ ਜਾਨਵਰ ਬਾਈ ਬਹਿੰਦੇ ਤੇ ਖਾਂਦੇ ਉਹ।
ਨਹੀਂ ਨਹੀਂ ਉਹ ਨਹੀਂ ਬਾਈ, ਉੱਲੀ ਜੀ ਨੇ ਵੇਖੀ। ਆ ਆ ਜੀ ਹੈ ਹੈ ਤਾਂ ਫਲਾਉਣ ਵਾਲਾ ਤੇ ਵਿਛਾ ਲਈਏ ਤਰਪਾਲ, ਮੈਂ ਤੇਰਾ ਕੁਛ ਨਹੀਂ ਹੁੰਦਾ। ਕਿਹੜੇ ਪਾਸੇ ਵਿਛਾਈਏ?
ਇੰਨਾ ਗਿਆ ਤਰਪਾਲ ਤਾਂ ਹੋਰ ਤਾਂ ਬੜਾ ਹੈ ਨਹੀਂਗਾ।
ਨਹੀਂ ਆਹੀ ਨਾਲ ਇੱਧਰ ਨੂੰ ਆਏ ਪਾਸੇ ਅਸੀਂ ਕਰ ਦਈਏ ਕਿ ਹੈ ਇਹਨੂੰ ਕਰ ਦਈਏ? ਹਾਂ ਲਾ ਕੇ ਨਾਲ ਤਰਪਾਲ
ਐਂ ਤਾਂ ਪਾਉਂਦੀ ਹੋਊਗੀ।
ਹੈਂ। ਚੱਲ ਹੈ ਤਾਂ ਕਰਨ ਵਾਲਾ ਯਾਰ, ਕਾਲੋਂ ਚ ਨਾ ਰਹੀਏ।
ਸੁਖੇ, ਆ ਟਰੈਕਟਰ ਪਿਛਾਂਹ ਕਰਨ ਵਾਲਾ ਫਿਰ ਯਾਰ।
ਹੂੰ
ਟਰੈਕਟਰ
ਆ ਫੜੀ ਕਰ ਕਿੱਥੇ ਜਾਂਦਾ ਤਰਪਾਲ ਵੇਖੀ,
ਤਰਪਾਲ ਤਾਂ ਇੱਥੇ ਤੱਕ ਆ ਜਾਊਗਾ।
ਰੋਮੀ ਉੱਠ ਖੜ ਪਤਾ, ਉੱਠ ਇਧਰੋਂ।
ਇਹ ਥੱਲੇ ਦੇ ਦੇ ਇਹ ਚੱਕ ਕੇ ਨਾ ਪਾਸੇ ਚੱਲ।
ਆਣਾ ਟਰੈਕਟਰ ਪਿਛਾਂਹ ਕਰ ਦਈਏ ਨਾ, ਪਰੇ ਨੂੰ ਹੋ ਜਾਊਗਾ, ਨਹੀਂ ਉੱਚੇ ਥਾਂ ਵਾਲੇ ਪਾਸੇ ਨੂੰ ਜਾ ਵੜੂਗਾ। ਹੈਂ?
ਆਹੋ ਕਰ ਦਿੰਦੇ ਪਛਾਂ ਯਾਰ, ਕਰਨਾ ਹੀ ਪੈਣਾ। ਕੱਢਾ ਪੁਲੀ
ਉਹ ਲੀੜੇ ਲਾਹੁਣ ਵਾਲੇ ਆ ਦੇਵ ਓਏ, ਉਹ ਲੀੜੇ ਲਾਹੁਣ ਵਾਲੇ ਆ ਉਧਰੋਂ, ਉਹ 'ਚ ਧੂੜ ਨਾ ਪੈ ਜੇ। ਖੜ ਜਾ ਯਾਰ ਸਮੁੰਦਰ।
ਲਾ ਲਾ ਦੇ। ਦਿੰਨੇ ਝੋਨੇ ਨੂੰ ਵਾੜ। ਝੋਨਾ ਹੈ ਤਾਂ ਸੁੱਕਾ ਹੀ, ਤੇ ਗੱਲ ਤਾਂ ਐ ਆ ਵੀ ਵਿੱਚ ਵਿੱਚ ਨਾ ਸ਼ੱਕ ਜਿਹਾ ਪੈਂਦਾ, ਜਿਵੇਂ ਨਾ ਉੱਲੀ ਜਿਹੀ ਬਣ ਜਾਂਦੀ ਆ, ਜਿਵੇਂ ਆਹ ਦੇਖੋ। ਪਰ ਨਹੀਂ, ਆਪਾਂ ਫਿਰ ਵੀ ਹਿਲਾ ਹੀ ਦਿੰਦੇ ਆ, ਫਿਰ ਕਾਲੋ ਕਾਲੋ ਚ ਖਰਾਬ ਕਰ ਲਾਂਗੇ, ਕੀ ਫਾਇਦਾ, ਵਿਹਲੇ ਹੈਗੇ ਆ। ਤੇ ਅੱਜ ਹਿਲਾ ਦਿੰਦੇ ਆ। ਕਿਵੇਂ ਆ?
ਠੀਕ ਹੈ,
ਠੀਕ ਹੈ।
ਵਧੀਆ ਵਧੀਆ। ਐ ਦੋ ਕੁ ਦਿਨ ਲਾਵੇ ਨਾ ਧੁੱਪਾਂ, ਫਿਰ ਆਪਾਂ ਨੂੰ ਭਾਰ ਹੀ ਦੇਈਏ।
ਹੋਰ ਆ ਵੱਢ ਕੇ ਪਰੇ ਕਰਾਂਗੇ। ਇਹ ਤਾਂ ਜੇ ਰੱਖਣਾ ਇਹ ਵੀ ਅੰਦਰ ਚਾਹੀਦਾ ਹੈਨਾ, ਹੁਣ ਬਾਹਰ ਤਾਂ
ਹੂੰ,
ਕਿਵੇਂ ਆ?
ਮੀਂਹ ਨਾ ਪਵੇ। ਨਹੀਂ ਠੀਕ ਆ ਹੁਣ ਤਾਂ।
ਭਟੂਰਾਂ ਵਾਲਾ ਨਹੀਂ ਆਉਂਦਾ?
ਹੈ
ਭਟੂਰਾਂ ਵਾਲਾ
ਨਹੀਂ ਨਹੀਂ,
ਉਹ ਵੀ ਨਹੀਂ ਦੇ ਬਈ। ਇਹ ਇਹ ਨਾ ਉੱਤੋਂ ਹੀ ਨਹੀਂ ਬਣਦਾ ਹੁੰਦਾ ਜਿਹੜਾ ਉਹ ਉਹਦਾ ਹੀ ਆ ਵੱਡਾ। ਹੂੰ
ਅੱਜ ਧੁੱਪ ਲੱਗਣੇ ਕਰਕੇ ਪਹੂ ਵੀ ਦੇਖੀ ਕਿੰਨਾ ਆਰਾਮ ਆਉਂਦਾ ਪਹੂਆਂ ਨੂੰ।
ਧੁੱਪ ਅੱਜ ਲਾਊ ਕਰੜੀ ਮੰਦਰ ਦਾ ਹੈ।
ਫੇਰ ਵੀ ਠਾਰ ਫੁੱਟੂ ਇਹਨਾਂ ਦੇ ਵਿਚਾਰਿਆਂ ਦੀ। ਤਿੰਨ ਦਿਨ ਦੋ ਦਿਨ ਹੋ ਗਏ ਕੱਢੀ ਨਹੀਂ ਸੀ।
ਹੱਡਾਂ 'ਚ ਬਾਲਾ ਨਿਕਲੂਗਾ ਬਾਈ ਉਹਨਾਂ ਦੇ।
ਖੱਡਾ ਚ ਪਾਲਾ ਤਾਂ ਠੀਕ ਹੈ, ਹਜੇ ਏਡੀ ਕਰੜੀ ਧੁੱਪ ਵੀ ਨਾ ਨਾ ਲਾਵੇ ਇਹ।
ਨਹੀਂ ਰਾਤ ਨੂੰ ਪੂਰੀ ਠੰਡ ਪਵੇ ਫੇਰ ਤਾਂ ਕੋਈ ਡਰ ਨਹੀਂ ਗਾ।
ਬਾਹਲਾ ਨਾ ਇੱਧਰ ਨੂੰ ਕਰ ਮੰਦਰਾ, ਇੱਧਰ ਇੱਧਰ ਰਾਹ ਨੂੰ ਵੀ ਅੱਛੀ ਤਰ੍ਹਾਂ ਜੀ।
ਬੜੀ ਲੱਗ ਜਾਂਦੇ ਆਵਾਜ਼ ਵੀ ਰੋਕ ਲਿਆ ਕਰ ਬੜਾ ਵੀ ਇੱਕੋ ਚਲਾਦਾ
ਹੂੰ
ਝੋਨਾ ਜਿਹਾ ਵੀ ਨਾ ਯਾਰ। ਬਾਸਮਤੀ ਝੋਨੇ ਨੇ ਤਾਂ ਨਜ਼ਾਰਾ ਉਹਦੇ ਦਿੱਤਾ ਤੇ ਬਈ ਜਾਂ ਜਾਂ ਤਾਂ ਪਿਛਲੇ ਸਾਲ
ਕਦੋਂ ਬਈ? ਹੂੰ
ਤੇ ਜਾਂ ਇੱਕ ਸਾਲ ਜਦੋਂ ਪੰਤਾਲੀ ਸੌ ਨੂੰ ਵਿਕਿਆ ਸੀ ਪਹਿਲੇ ਸਾਲ,
ਹੂੰ ਹੂੰ ਹੂੰ
ਉਦੋਂ ਬੜਾ ਨਜ਼ਾਰਾ ਦਿੱਤਾ ਸੀ ਨਾ,
ਹੂੰ ਇਹਨੂੰ ਬਈ ਸਾਂਭਣਾ ਬਹੁਤ ਔਖਾ।
ਬੇਹਿਸਾਬਾ ਔਖਾ। ਹੁਣ ਆਹ ਵੇਲਾ ਕਿੰਨਾ ਕੁ ਲੈ ਆਹ ਟਰਾਲੀ ਨਹੀਂ ਹੋਣੀ ਝੋਨੇ ਦੀ,
ਹੂੰ
ਤੇ ਇਹਨੂੰ ਆਪਾਂ ਤੀਜੀ ਚੌਥੀ ਵਾਰੀ ਹਿਲਾਤਾ। ਸੁੱਕੇ ਝੋਨੇ ਜੀ ਪਤਾ ਨਹੀਂ ਕੀ ਗੱਲ ਉੱਤੇ ਨਾ ਹੋਰ ਹੀ ਬਣੀ ਜਾਂਦੀ ਜਾਂ ਬੈਠੀ ਜੀ ਹੁੰਦੀ ਹੈ ਨਾ ਚਿੱਟੀ ਜੀ,
ਹੂੰ ਹੂੰ
ਉਹ ਬਣੀ ਜਾਂਦੀ ਹੈ। ਪਰ ਹਜੇ ਤਾਂ ਆਪਾਂ ਚੰਗੇ ਰਹਿ ਗਏ, ਆਪਾਂ ਪਹਿਲਾਂ ਵੇਚ ਗਏ ਹੈਨਾ ਕਿੰਨੀਆਂ, ਦੋ ਤੇ ਤਿੰਨ ਪੰਜ ਟਰਾਲੀਆਂ, ਤੇ ਜੇ ਉਹ ਵੀ ਸਾਰਾ ਇੱਥੇ ਲੋਟ ਨਹੀਂ ਲਾਉਣਾ ਸੀ ਕੰਮ ਹੈ ਨਾ।
ਹੂੰ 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 ਹੂੰ
ਫਿਰ ਕਿੱਥੋਂ ਲੋਟ ਆ ਜਾਂਦਾ।
ਇਹ ਕਿੱਥੇ ਲੋਟ ਆਉਂਦਾ ਬਾਈ, ਫਿਰ ਗਲ ਜਾਂਦਾ ਦੋ ਚਾਰ ਦੋ ਕੁਆਂਟਲ ਕੋਈ।
ਬਾਕੀ ਰੇਟ ਵੀ ਪਤਾ ਕੀ ਗੱਲ ਆ, ਐਤਕੀ ਰੇਟ ਰੂਟ ਵੀ ਨਹੀਂ ਕੋਈ ਵਧਿਆ ਵੀ ਪੈਂਤੀ ਛੱਤੀ ਸੌ ਤੱਕ ਗਿਆ ਸਤਾਰਾਂ ਅਠਾਰਾਂ
ਹੂੰ ਨਹੀਂ ਗੱਲ ਨਹੀਂ।
ਹੂੰ
ਤੇ ਗਿਆਰਾਂ ਇੱਕੀ ਕਿਸੇ ਨੇ ਲਾਇਆ ਟਾਵੇਂ ਨੇ ਜਿਹਦਾ ਰੇਟ ਸੀਗਾ,
ਹੂੰ
ਤੇ ਇਹਦਾ ਰੇਟ ਨਹੀਂ ਆਇਆ।
ਹੂੰ
ਬਾਕੀ ਦੂਜੇ ਝੋਨੇ ਵੀ ਨਾ ਠੀਕ ਠਾਕ ਹੀ ਰਹੇ ਆ। ਇੱਕ ਯਾਰ ਮੈਨੂੰ ਹੋਰ ਸਮਝ ਨਹੀਂ ਲੱਗਦੀ ਹੂੰ
ਫਰਕ ਤੇ ਅਸਰ ਪਿਆ ਬਈ ਅੱਜ।
ਬਈ ਦੇਵ ਯਾਰ, ਮੈਨੂੰ ਐ ਨਹੀਂ ਸਮਝ ਲੱਗਦੀ
ਹੂੰ
ਵੀ ਜਿਹੜਾ ਯਾਰ ਜਿਵੇਂ ਠੇਕਾ ਉਦੋਂ ਵੇ ਤੂੰ ਜਦੋਂ ਪੰਤਾਲੀ ਸੌ ਨੂੰ ਹੋਇਆ ਸੀ ਨਾ,
ਹੂੰ
ਉਦੋਂ ਸੱਤ ਅੱਠ ਹਜ਼ਾਰ ਇਕੱਠਾ ਹੀ ਠੇਕਾ ਵਧਿਆ ਕਿੱਲੇ ਦਾ।
ਹੂੰ
ਉਦੋਂ ਗਿਆ ਸੀਗਾ ਬਈ ਅਠੱਤੀ ਤੋਂ ਪੰਤਾਲੀ ਦੇ ਹੂੰ ਮੁੜ ਕੇ ਉਦੋਂ ਬਾਅਦ ਨਾ ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਪਿਛਲੇ ਸਾਲ
ਹੂੰ ਹੂੰ ਪਿਛਲੇ ਸਾਲ ਤੱਕ ਬਾਰਾਂ ਬਾਰਾਂ ਹਜ਼ਾਰ ਵਧਿਆ ਬਾਈ।
ਬਾਰਾਂ ਬਾਰਾਂ ਹਜ਼ਾਰ ਵੀ ਵਧਿਆ
ਹੋਰ
ਯਾਰ। ਚਲੋ ਯਾਰ
ਇੱਧਰ ਨਹਿਰ ਨਹੀਂ।
ਜਿਹੜੇ ਬਈ ਲੈਣ ਵਾਲੇ ਆ ਕਿ ਨਹੀਂ ਉਹ ਉਹਨਾਂ ਨੂੰ ਪਤਾ ਹੈ ਕਿ ਨਹੀਂ ਸਿਰੇ 'ਚ। ਤੇ ਦੂਜੇ ਝੋਨੇ ਦੀ ਗੱਲ ਆਏ ਆ ਭੈਣ, ਜਿਵੇਂ ਐਤਕੀ ਝੋਨੇ ਉਹ ਵਿਕੇ ਆ
ਹੂੰ
ਤੇ ਐਂ ਨਹੀਂ ਨਾ ਪਤਾ।
ਉਹਦੇ ਨਹੀਂ ਜੀ ਨਹੀਂ ਕਰਦਾ ਵਿੱਚ।
ਹਾਂ, ਉਹਦਾ ਲਾਉਣ ਨੂੰ ਜੀਅ ਨਹੀਂ ਕਰਦਾ ਯਾਰ। ਸੁੱਕੇ ਝੋਨਿਆਂ ਦੀਆਂ ਕਾਟਾਂ ਲੱਗੀਆਂ ਤਿੰਨ ਤਿੰਨ ਚਾਰ ਚਾਰ ਕਿੱਲੋ।
ਵਧੀਆ ਝੋਨੇ ਇੱਕ ਨੰਬਰ,
ਹੂੰ ਇੱਕ ਨੰਬਰ ਝੋਨੇ ਐਤਕੀ ਤਾਂ ਯਾਰ ਮੈਨੂੰ ਇੱਕ ਮੈਂ ਇੱਕ ਗੱਲ ਜਾਣਦਾ, ਐਤਕੀ ਜੇ ਸ਼ੈਲਰਾਂ ਨੂੰ ਕੁਛ ਨਾ ਨਾ ਬਚਿਆ ਫੇਰ ਨਹੀਂ ਕੋਈ ਬਚਦਾ।
ਇਹ ਨਹੀਂ ਭਾਈਦਾ।
ਜੇ ਹੁਣ ਬਾਰਾਂ ਤੇਰਾਂ ਮੋਚਰ ਵਾਲੇ ਵੀ ਉਹਨਾਂ ਨੇ ਝੋਨੇ ਲਏ, ਸਤਾਰਾਂ ਤੇ ਬਾਰਾਂ ਤੇਰਾਂ ਚ ਪੰਜਾਂ ਦਾ ਫਰਕ ਆ, ਫਿਰ ਵੀ ਉਹਨਾਂ ਨੂੰ ਨਾ ਨਾ ਕੋਈ ਬਚਿਆ ਸੁੱਖੇ, ਫੇਰ ਨਹੀਂ ਕੋਈ ਬਚਦਾ ਬਈ।
ਹੂੰ ਹੂੰ
ਹੂੰ ਹੂੰ ਹੂੰ
ਹੂੰ ਤੇ ਗਿੱਲ ਪਹਿਲਾਂ ਗਿੱਲੇ ਤੇ ਲਾ ਕੇ ਵੀ ਬਚੀ ਜਾਂਦਾ ਸੀ।
ਹੂੰ
ਚੱਲ ਇੱਕ ਸਾਲ ਹੀ ਆਹੀ ਹੋਇਆ, ਉਦੋਂ ਪਹਿਲਾਂ ਵੀ ਬਈ ਉੱਨੀ ਵੀਹ ਮੋਚਰ ਵਾਲੇ ਤੁਲਦੇ ਸੀ ਤੇ ਉਦੋਂ ਬਚਦਾ ਹੀ ਸੀਗਾ ਫਿਰ।
ਹੂੰ ਹਾਂ ਹਾਂ। ਹੂੰ
ਮੈਂ ਤਾਂ ਨਾ ਬੌਕਰ ਲਾ ਦਿਆ ਕਰੀ ਮੜੀ।
ਬੋਕਰ ਨਾਲ ਦਾਣੇ ਫੱਟੇ ਜਾਂਦੇ ਆ, ਘੁੰਡੀਆਂ ਹੀ ਮੋਟੇ ਮੋਟੇ ਬੋਕਰ ਨਾਲ ਦਾਣੇ ਫੱਟੇ ਜਾਂਦੇ ਉੱਥੇ ਤਾਂ ਫਿਰ ਉਹਨਾਂ ਨੇ ਲਾਉਣਾ ਹੀ ਲਾਉਣਾ।
ਹੂੰ ਹੂੰ ਪੱਖਾ ਤਾਂ ਲੱਗਣਾ ਹੀ ਆ, ਬੌਕਰ ਵੀ ਲੱਗਣਾ ਹੀ ਆ, ਸਾਰਾ ਕੁਝ ਕਰਨੀ ਉਹਦਾ ਉਹਦਾ ਠੋਕ ਕੇ ਲਾਉਣਗੇ ਬਾਈ ਪੱਖਾ।
ਹੂੰ
ਹੂੰ ਬਾਕੀ ਦੂਜੇ ਝੋਨੇ ਜਿਹੜੇ ਝਾੜ ਦਿੰਦੇ ਸੀ ਉਹ ਤਾਂ ਉਹਨਾਂ ਨੇ ਬੰਦ ਕਰਤੇ।
ਉਹਨਾਂ ਨੂੰ ਸੈਲਰਾਂ ਵਾਲੇ ਭਾਈ ਭਾਈ ਲੈਂਦੇ ਆ।
ਹੂੰ ਸ਼ੈਲਰਾਂ ਵਾਲੇ ਭਾਈ ਭਾਈ ਲੈਂਦੇ, ਗੌਰਮੈਂਟ ਕੰਮ ਹੀ ਉਲਟ ਹੋਏ ਪਏ ਬਈ ਯਾਰ। ਜਿਵੇਂ ਆਂਦੇ ਆ ਨਾ ਕਿ ਇੱਕ ਮੈਂ ਵੀਡੀਓ ਸੁਣੀ ਸੀ, ਆਂਦੇ ਨਾ ਕਿ ਜਿਹੜਾ ਤਕੜਾ ਜਿਹਦੇ ਕੋਲ ਤਾਂ ਪੈਸੇ ਆ ਉਹ ਤਾਂ ਆਂਦਾ ਯਾਰ ਘਾਹ ਫੂਸ ਖਾ ਲਓ, ਵੀ ਘਾਹ ਫੂਸ ਦਾ ਮਤਲਬ ਵੀ ਸਾਦੀ ਖਾਓ ਰੋਟੀ ਰੋਟੀ ਤੇ ਜਾਂ ਮੂੰਗੀ ਦੀ ਦਾਲ ਤੇ ਕੋਈ ਇਹੋ ਜਿਹੀ ਚੀਜ਼।
ਹੂੰ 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 ਹੂੰ
ਤੇ ਜਿਹਦੇ ਕੋਲ ਪੈਸੇ ਨਹੀਂ ਉਹ ਆਂਦਾ ਯਾਰ ਵੀ ਚੰਗਾ ਖਾ ਲਓ।
ਹੂੰ
ਜਿਹੜਾ ਬਾਹਰ ਗਿਆ ਉਹ ਤਾਂ ਆਂਦਾ ਯਾਰ ਦੇਸ਼ ਨੂੰ ਚੱਲੀਏ, ਤੇ ਜਿਹੜੇ ਇੱਧਰ ਆ ਉਹ ਆਂਦੇ ਯਾਰ ਬਾਹਰ ਨੂੰ ਚੱਲੀਏ।
ਹੂੰ ਆਈ ਬਾਹਰ ਨੂੰ ਚੱਲੀਏ।
ਹੈਂ ਮਾਹੌਲ ਤਾਂ ਆਹ ਬਣੇ ਪਏ ਆ।
ਹੂੰ ਉਲਟ ਹੋ ਗਿਆ ਕੰਮ ਬਾਈ।
ਆ ਆ ਝੋਨੇ ਦਾ ਵੀ ਆਈ ਹੈ। ਹੁਣ ਜਿਹੜਾ ਤਾਂ ਸ਼ੈਲਰਾਂ ਵਾਲੇ ਭਾਲਦੇ ਆ, ਹੁਣ ਉਹ ਫੂ- ਫੂਸੇ ਝੋਨੇ ਨੂੰ ਉਹ ਪੂਰਾ ਭੱਜ ਕੇ ਲੈਂਦੇ ਆ ਨਾ।
ਹੂੰ
ਗੌਰਮੈਂਟਾਂ ਦੀ ਲਾਓ ਨਾ ਛੱਬੀ ਦੇ ਹਾਈਬ੍ਰਿਡ ਨੂੰ ਮਨਜ਼ੂਰੀ ਦਿੱਤੀ ਸੀਗੀ ਤੇ ਸ਼ੈਲਰਾਂ ਵਾਲੇ ਦੀ ਅਸੀਂ ਲੈਣਾ ਨਹੀਂ। ਗੱਲਾਂ ਦੋਨੇ ਬਣੀਆਂ ਪਈਆਂ
ਜਿਹੜੇ ਮਾੜੇ ਪਾਣੀ ਆ ਜਿੱਥੇ ਹੁੰਦਾ ਹੀ ਹਾਈਬ੍ਰਿਡ।
ਬਈ। ਜੇ ਹਾਈਬ੍ਰਿਡ ਨਾ ਨਾ ਲਿਆ ਤੇ ਝੋਨੇ ਬਹੁਤ ਘੱਟ ਲੱਗਣਗੇ ਫਿਰ।
ਹੂੰ
ਬਾਹਲਾ ਏਰੀਆ ਤਾਂ ਹੈ ਹੀ ਹਾਈਬ੍ਰਿਡ ਵਾਲਾ ਯਾਰ। ਹੂੰ
ਹੂੰ
ਲਾਈਏ ਝੁੱਟੀ
ਲਾਉਣਾ ਇੱਕ।
ਨਾ ਜੀ, ਬਹੁਤ ਦੋ ਮਿੰਟ। ਮੈਨੂੰ ਐ ਨਹੀਂ ਸਮਝ ਲੱਗਦੀ ਵੀ ਇਹਨੂੰ ਸਲਾਹ ਪਤਾ ਨਹੀਂ ਕਿੱਥੋਂ ਦੀ ਝੋਨੇ ਨੂੰ। ਜੋ ਕਣਕਾਂ ਬੀਜਣੀਆਂ ਸੀ ਤੇ ਉਦੋਂ ਵੇਲਾ ਤੂੰ ਖੁਸ਼ਕ ਹੋਇਆ ਕੰਮ ਹੈ, ਇਹਦੇ ਵਾਲੀ ਸਲਾਹ ਤੇਰੀ ਆਉਂਦੀ।
ਹੂੰ
ਉਦੋਂ ਲੋਕਾਂ ਨੇ ਪਾਣੀ ਲਵਾ ਲਵਾ ਉਗਲੀਆਂ ਉਗਲੀਆਂ ਜਾਂ ਦੁਬਾਰੇ ਜਾਂ ਦੁਬਾਰੇ ਬੀਜਣੀਆਂ ਪਈਆਂ ਕਿ ਨਹੀਂ।
ਅਗੜਾਈਆਂ।
ਹੂੰ।
ਜਾਂ ਮੈਂ ਲੱਗ ਜਾਊਂ।
ਇਹ ਪੈਂਚਰ ਲਵਾਉਣਾ ਕੋਮੜੀਆ, ਟਾਇਰ ਖੋਲ ਦੇਗਾ। ਇਹ ਹੋ ਗਿਆ ਪੈਂਚਰ। ਹੌਲੀ ਹੌਲੀ ਹਵਾ ਨਾ ਹੌਲੀ ਹੌਲੀ ਨਿਕਲ ਨਿਕਲਦੀ ਇਹਦੀ, ਇੱਕੇ ਦਮ ਨਹੀਂ ਨਿਕਲਦੀ। ਸੁੱਖਾ ਕਿੱਥੇ ਹੈ?
ਗਾਂਹ ਬੈਠਾ।
ਚਾਹ ਪੀ ਜਾਂਦਾ। ਪਹਿਲਾਂ ਤਾਂ ਮੈਂ ਖੋਲ ਦਿੰਦਾ, ਉਹਨੂੰ ਕਹਿ ਦਿਓ ਪੈਂਚਰ ਲਵਾ ਲਿਓ, ਫਿਰ ਉਹਨੂੰ ਧਾਰਾਂ ਚੋਣੀਆਂ ਹੋਣਗੀਆਂ ਨਾ।
ਹੁਣ ਤਾਂ ਧਾਰਾਂ ਚੋਣੀਆਂ ਹਜੇ ਭੈਣ ਤੇ ਡੂੜ ਪਿਆ ਧਾਰਾਂ।
ਚੱਲ ਨਾ ਤਾਂ ਫਿਰ ਸਵੇਰੇ ਲੱਗ ਜੂ, ਫਿਰ ਆਪਾਂ ਖੋਲ ਦਿੰਦੇ ਅੱਜ ਕਿ ਨਹੀਂ? ਇਹ ਖੋਲਦੇ ਨਹੀਂ ਹੁੰਦੇ ਨਾੜਾ ਪਾਣੀ ਪਾਈਪ ਨੂੰ। ਇਹਦਾ ਪਤਾ ਨਹੀਂ ਅੱਜ ਕਿਵੇਂ ਖੁੱਲ ਗਈ। ਨਵੇਂ ਟਾਇਰ ਆ, ਜਮਾਂ ਨਾ ਖੋਲੀ ਨਟ। ਮੈਂ ਕਹਿੰਦਾ ਫਿਰ ਮੈਂ ਲਵਾ ਕੇ ਲਿਆ। ਪਹਿਲਾਂ ਫੋਨ ਕਰਕੇ ਪੁੱਛ ਲਾਂਗੇ ਉਹਨੂੰ, ਹੈ ਨਾ, ਕਵਾਲ ਨੂੰ, ਤੇ ਜੇ ਤਾਂ ਹੁਣ ਟਾਈਮ ਹੈਗਾ ਤਾਂ ਦੱਸ ਦੇ ਮਿੱਤਰਾ ਪੈਂਚਰ ਹੈਂ ਕਿਵੇਂ। ਹਾਂ, ਇਹ ਤਾਂ ਖੁੱਲ ਗਿਆ ਟਾਇਰ ਤਾਂ।
ਉਹਦੀ ਤਾਂ ਅਗਲੇ ਦਿਨ ਨਹਾ ਕੇ ਲੱਤ ਤੇ ਲੱਤ ਧਰੀ ਇਹਦੇ ਬੈੱਡ ਤੇ ਬੈਠਾ ਫੋਨ ਤੇ ਕੱਢੀ ਆਉਂਦਾ ਵਾ।
ਉਹਨੂੰ ਸੱਦ ਕੇ ਖੋਲੂਗਾ। ਦੇਖ ਕਿੰਨੀ ਕਰੇਗੀ ਚਾਹ ਉਹਦੀ ਕੋਮੜੀਆ। ਚੱਕ ਚੱਲ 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 ਚੱਲ, ਚੱਕ ਦੇ ਚੱਕ ਦੇ, ਹੋਰ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ,
ਹੁਣ ਤਾਂ ਮੰਮਾ ਵੀ ਇਹਦਾ ਵੇਟ ਸੌਖੀ ਆ ਗਈ।
ਚੱਕ ਚੱਕ ਚੱਕ। ਕਿੰਨੇ ਚੱਕੀ ਦਾ?
ਜੀ ਚੱਕੀ ਦਾ।
ਇਧਰ ਨੂੰ ਚੱਕੀ ਦਾ ਬਸ। ਖੜ ਜਾ ਖੜ ਜਾ ਖੜ ਜਾ, ਇੱਧਰ ਸਹੀ ਕਰ। ਹੁਣ ਚੱਲ, ਹੁਣ ਖਿੱਚ, ਪਿਛਾਂ ਪਿਛਾਂ ਹੀ ਖਿੱਚ ਲਾ। ਬਸ ਬਸ ਬਸ, ਹੁਣ ਟਾਇਰ ਕੱਢਣਾ ਇਹਦਾ। ਖੁੱਲਦਾ ਗਿਆ ਨਟ ਸਾਰੇ, ਟਾਇਰ ਨਹੀਂ ਨਿਕਲਦਾ। ਕਿੱਥੇ ਅੜਦਾ ਯਾਰ ਇਹ? ਹੈਂ,
ਨਾ ਤੈਨੂੰ ਪਾਣੀ ਪਿਆਉਣ ਦਾ ਬੜਾ ਸ਼ੌਂਕ ਰਹਿੰਦਾ ਹਨਾ।
ਪਰਾਂ ਕਰੀ।
ਹੂੰ
ਅੜ ਜਾ ਯਾਰ।
ਸਟੈਂਡ ਤੋਂ ਲਹਿ ਗਿਆ।
ਫਿਰ ਇਹ ਚੜੂ ਕਿਵੇਂ ਯਾਰ? ਮੈਨੂੰ ਤਾਂ ਨਹੀਂ ਸਮਝ ਲੱਗਦੀ।
ਚੜ੍ਹ ਤਾਂ ਜਾਊਗਾ।
ਹੈਂ, ਪੈਰ ਜਦੋਂ ਨਿਕਲਦਾ ਨਹੀਂ।
ਇੱਕ ਮਿੰਟ, ਸਟੈਂਡ ਚੱਕ, ਸਟੈਂਡ ਲਾ।
ਖਿੱਚ ਪਿਛਾਂ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਤਾਂ ਜਾ ਕੇ, ਤਾਂ ਜਾ ਕੇ। ਹੈਂ, ਮੈਂ ਚੱਕਦਾ ਯਾਰ, ਤੂੰ ਤੂੰ ਖਿੱਚੀ। ਹਾਂਜੀ, ਛੱਡ। ਇਹ ਸਕੂਟਰ ਹੀ ਵੱਡਾ ਬਣਿਆ ਕਰਾਂਗੇ। ਉਹ ਇਧਰੋਂ ਲਿਆ, ਇਧਰੋਂ। ਚੱਲ ਚੱਲ,
ਨਿਕਲ ਗਿਆ।
ਆ ਗਿਆ। ਚੱਲ, ਆ ਚੱਕ ਕੇ ਨਾ ਲਿਫਾਫੇ 'ਚ ਪਾ ਦੇ ਇਹ 'ਚ। ਇਹ ਪਾ ਕੇ ਬੰਦ ਬਈ। ਇਹ ਨਾ ਉਹ ਆਊਗਾ ਮੰਨੂ, ਉਹ ਨਾ ਇੱਥੇ ਰੱਖ। ਮੈਂ ਪੁੱਛਦਾ ਉਹਨੂੰ ਫੋਨ ਕਰਕੇ। ਆ ਸੰਦੇ ਵੀ ਇਹਦੇ 'ਚ ਪਾ ਦੇ। ਚਲੋ।